ਜਿਹੜੀਆਂ ਗੱਡੀਆਂ ਦਾ ਸਮਾਨ ਨਹੀਂ ਨਾ ਤੁਹਾਨੂੰ ਮਿਲਦਾ, ਕਿਸੇ ਵੀ ਕੰਪਨੀ ਦੀ ਲਾ ਲਓ, ਇੱਥੋਂ ਤੁਹਾਨੂੰ ਸਾਰੀਆਂ ਗੱਡੀਆਂ ਦਾ ਸਮਾਨ ਮਿਲੂ। ਲਾ ਕੇ ਮਰੂਤੀ ਤੋਂ ਵੱਡੀਆਂ ਵੱਡੀਆਂ ਗੱਡੀਆਂ ਦੇ ਅਲਾਏ ਵੀਲ ਤੇ ਬਾਕੀ ਅਲਟਰਨੇਟਰ, ਜਿਹੜੀ ਚੀਜ਼ ਮਰਜ਼ੀ ਸੋਚ ਕੇ ਆ ਜਾਓ, ਤੁਹਾਨੂੰ ਇੱਥੇ ਮਿਲੂਗੀ। ਟੈਂਕੀਆਂ, ਟਾਪੇ, ਸਟੀਅਰਿੰਗ, ਜਿਹੜਾ ਵੀ ਸੋਚ ਕੇ ਆ ਗਏ, ਏਸੀਆਂ ਦਾ ਕੰਮ ਹੋ ਗਿਆ। ਤੇ ਬਾਕੀ ਗੱਲ ਕਰੀਏ ਸ਼ੌਕਰਾਂ ਦੀ, ਮੇਨ ਜਿਹੜੀ ਆਉਂਦੀ ਆ ਪ੍ਰੋਬਲਮ, ਸ਼ੌਕਰ ਵਗੈਰਾ ਹੋ ਗਏ ਤੇ ਬਾਕੀ ਸਟੀਅਰਿੰਗ ਦਾ ਕੰਮ ਹੋ ਗਿਆ, ਸਾਰਾ ਇੱਥੋਂ ਤੁਹਾਨੂੰ ਸਮਾਨ ਜਿਹੜਾ ਸਸਤੇ ਰੇਟਾਂ ਤੇ ਮਿਲੂਗਾ। ਇੰਜਣ ਵਗੈਰਾ ਵੀ ਜੇ ਕਿਸੇ ਗੱਡੀ ਦਾ ਖਰਾਬ ਆ ਤਾਂ ਤੁਸੀਂ ਉਹ ਵੀ ਇੱਥੋਂ ਲੈ ਕੇ ਜਾ ਸਕਦੇ ਹੋ। CNG ਕਿਟਾਂ ਤੋਂ ਲਾ ਕੇ ਹਰ ਇੱਕ ਚੀਜ਼ ਬਾਈ ਕੋਲੇ ਮੁਹੱਈਆ ਹੁੰਦੀ ਹੈ। ਸੋ ਟਾਇਰ ਵੀ ਆਪਾਂ ਕਹਿ ਦਈਏ ਵੀ ਅੱਧੇ ਰੇਟਾਂ ਤੇ ਮਿਲਣਗੇ, ਬਾਜ਼ਾਰ ਨਾਲੋਂ ਅੱਧਿਆਂ ਤੋਂ ਵੀ ਘੱਟ ਮਿਲ ਜਾਣਗੇ। ਆ ਬਾਈ ਏਸੀਆਂ ਵਾਲਾ ਜੁਗਾੜ ਆ ਸਾਰਾ?
ਹਾਂਜੀ ਹਾਂ, ਏਸੀ ਵਾਲਾ।
ਇਹ ਸਾਰੀਆਂ ਗੱਡੀਆਂ ਦੀ ਟੋਟਲ?
ਸਾਰੀਆਂ ਗੱਡੀਆਂ, ਜਿਹੜੀ ਦਾ ਮਰਜ਼ੀ ਲਓ।
ਜਿਹੜੀ ਦਾ ਅਗਲਾ ਸੋਚ ਕੇ ਆ ਜਾਏ ਸੋਥੋਂ ਸਮਾਨ।
ਜਿਹੜੀ ਦਾ ਮਰਜ਼ੀ ਜੀ।
ਜੇ ਕਿਸੇ ਨੇ ਨੈਨੋ ਦਾ ਸਮਾਨ ਲੈਣਾ ਹੋਵੇ?
ਮਿਲ ਜੂ, ਨੈਨੋ ਦਾ ਵੀ ਮਿਲ ਜੂ ਜੀ।
ਨੈਨੋ ਦਾ ਵੀ ਮਿਲ ਜੂ?
ਹਾਂ ਜੀ, ਹਾਂ, ਸਾਰੀਆਂ।
ਠੀਕ ਹੈ। ਤੇ ਦੋਸਤੋ, ਬਾਕੀ ਬਾਈ ਦਾ ਜਿਹੜਾ ਕੰਮ ਹੈ ਉਹ ਬਹੁਤ ਹੀ ਸਿਰਾ ਕੰਮ ਹੈ ਤੇ ਰੇਟ ਵੀ ਆਪਾਂ ਕਹਿ ਦਈਏ ਜਮਾ ਜਾਇਜ਼ ਨੇ। ਤੇ ਨੰਬਰ ਬੋਲ ਦੇ ਬਾਈ ਮਲਕੀਤ ਦਾ।
81466 93162।
ਤੇ ਲੋਕੇਸ਼ਨ ਬੋਲ ਦੇ ਆਪਣੀ।
ਮਾਨਸਾ ਜ਼ਿਲ੍ਹਾ, ਤਹਿਸੀਲ ਬੁਢਲਾਡਾ, ਪਿੰਡ ਰਾਮਪੁਰ ਮੰਡੇਰ।
ਰਾਮਪੁਰ ਮੰਡੇਰ।
ਹਾਂਜੀ।
ਠੀਕ ਹੈ, ਬੁਢਲਾਡਾ ਤੇ ਬੋਹਾ ਰੋਡ ਤੇ ਬਾਈ ਦੀ ਦੁਕਾਨ ਹੈ। ਸੋ ਦੋਸਤੋ, ਜਮਾ ਵਿਚਾਲੇ ਜੀ ਹੈ, ਸਿਰਾ ਕੰਮ ਹੈ। ਤੇ ਬਾਕੀ ਇੱਧਰ ਗੱਡੀਆਂ ਦਾ ਤਾਂ ਲਾਰਾ ਹੀ ਲੱਗਿਆ ਪਿਆ, ਤੁਸੀਂ ਦੇਖ ਸਕਦੇ ਹੋ ਹਰ ਇੱਕ ਪ੍ਰਕਾਰ ਦੀ ਗੱਡੀ। ਟਰੈਕਟਰ ਵੀ ਵੇਚ ਦੇਗਾ?
ਹਾਂਜੀ ਹਾਂ, ਟਰੈਕਟਰ।
ਆ ਟਰੈਕਟਰ ਵੀ ਵਿਕਾਊ ਆ, ਜੇ ਕਿਸੇ ਵੀਰ ਨੇ ਖੇਤੀ ਦੇ ਲਈ ਲੈਣਾ। ਤੇ ਬਾਕੀ ਇੱਧਰ ਆ ਅਲਾਏ ਵੀਲ ਤੁਹਾਨੂੰ
ਲੈਣਾ ਹੋਵੇ, ਵੇਚਣਾ ਹੋਵੇ, ਲੈਣਾ ਹੋਵੇ।
ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਲਓ, ਚਾਹੇ ਕੋਈ ਗੱਡੀ ਵੇਚਣੀ ਆ। ਇੱਧਰ ਇੰਜਣ ਦੋਸਤੋ, ਜਿਵੇਂ ਆਪਾਂ ਕਹਿ ਦਈਏ ਵੱਡੇ ਵੱਡੇ ਕਬਾੜਾਂ 'ਚ ਹੁੰਦਾ ਨਾ, ਇਹ ਵੀ ਆਪਾਂ ਮੇਰੇ ਦੇਖਦੇ ਦੇਖਦੇ ਦੋਸਤੋ ਬਾਈ ਨੇ ਬਹੁਤ ਸਿਰਾ ਕੰਮ ਕਰ ਲਿਆ। ਹਰ ਇੱਕ ਗੱਡੀ ਦਾ ਸਮਾਨ ਜਿਹੜਾ ਤੁਹਾਨੂੰ ਮਿਲੂਗਾ। ਤੇ ਇੱਧਰ ਬਲੈਰੋ ਖੜੀ ਆ, ਆਹ ਗੱਡੀ ਦਾ ਸਮਾਨ ਨਹੀਂ ਮੈਨੂੰ ਲੱਗਦਾ ਛੇਤੀ ਛੇਤੀ ਮਿਲਦਾ, ਇਹਦਾ ਵੀ ਸਾਰਾ ਮਿਲ ਜੂਗਾ। ਇਹ ਕਿਹੜੀ ਇੰਡੀਗੋ ਆ ਬਾਈ?
ਇੰਡੀਗੋ ਜੀ।
ਠੀਕ ਹੈ। ਸੋ ਦੋਸਤੋ, ਪਿੰਡ ਰਾਮਪੁਰ ਮੰਡੇਰ, ਜ਼ਿਲ੍ਹਾ ਪੈ ਜਾਂਦਾ ਮਾਨਸਾ, ਤੇ ਹਰ ਇੱਕ ਪ੍ਰਕਾਰ ਦਾ ਤੁਹਾਨੂੰ ਸਮਾਨ ਆ ਜਿਹੜਾ ਇੱਥੋਂ ਮਿਲੂ। ਚਾਹੇ ਕੋਈ ਗੱਡੀ ਲੈਣ ਆ ਜਾਓ, ਗੱਡੀ ਵੀ ਤੁਹਾਨੂੰ ਮਿਲ ਜੂ ਚਾਲੂ ਹਾਲਤ ਦੇ ਵਿੱਚ, ਜਿਹੜੀ ਤੁਸੀਂ ਸੋਚ ਕੇ ਆ ਜਾਓਗੇ। ਮਰੂਤੀਆਂ ਤਾਂ ਇੱਥੇ ਢੇਰਾਂ ਦੇ ਢੇਰ ਹੀ ਖੜੇ ਨੇ। ਜੇ ਕਿਸੇ ਨੇ ਘਰੇ ਚਲਾਉਣ ਨੂੰ ਨਾਰਮਲ ਲੈਣੀ ਹੈ ਤੇ ਛੋਟੇ ਹਾਥੀ ਵਗੈਰਾ ਹਰ ਇੱਕ ਚੀਜ਼ ਮਿਲੂਗੀ। ਜਿਵੇਂ ਨੈਨੋ ਦੱਸਿਆ ਸੀ ਬਾਈ ਨੇ, ਨੈਨੋ ਵੀ ਹੋ ਪਈ ਹੈ ਲਾਈ। ਤੇ ਕਰ ਦਿਓ ਸ਼ੇਅਰ ਜੀ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ।